ਸਤਿ ਸ਼੍ਰੀ ਅਕਾਲ ਜੀ, ਆਪਾਂ ਪਾਰਕ ਕੋਲ ਖੜ੍ਹੇ ਹਾਂ ਅਤੇ ਅੱਜ ਦੀ ਵੀਡੀਓ ਮੇਰੇ ਪਿੰਡ ਦੇ ਨੌਜਵਾਨਾਂ ਲਈ ਅਤੇ ਪੂਰੀ ਪੰਚਾਇਤ ਲਈ, ਨਰੇਗਾ ਵਾਲੇ ਵੀਰਾਂ ਲਈ, ਕਿਉਂਕਿ ਉਹਨਾਂ ਨੇ ਪਿੰਡ 'ਚ ਬੂਟਿਆਂ ਦੀ ਸਾਂਭ ਸੰਭਾਲ ਕਰਨੀ ਹੈ ਅਤੇ ਜ਼ਿਆਦਾਤਰ ਮੇਰੀ ਮਦਦ ਉਹੀ ਕਰਦੇ ਆ। ਪਾਰਕ ਵਿੱਚ ਪਿਛਲੇ ਸਾਲ ਹੀ ਬੂਟੇ ਲਾਏ ਸੀ ਅਤੇ ਇਹ ਛੋਟੇ ਬੂਟੇ ਆ। ਇੱਥੇ ਕੱਖ ਕੰਡਾ ਕੱਢਣ ਵੇਲੇ ਕਈ ਵਾਰੀ ਬੂਟੇ ਪੱਟੇ ਜਾਂਦੇ ਆ ਅਤੇ ਪਾਰਕ ਦੀ ਵੀਡੀਓ ਖਾਸ ਇਸ ਕਰਕੇ ਵੀ ਹੈ ਕਿਉਂਕਿ ਇੱਥੇ ਹਰਬਲ ਪੌਦੇ ਬਹੁਤ ਲਾਏ ਹੋਏ ਆ, ਜਿਨ੍ਹਾਂ ਦੀ ਜਾਣ ਪਛਾਣ ਲਗਭਗ ਘੱਟ ਵੀਰਾਂ ਨੂੰ ਹੁੰਦੀ ਹੈ। ਸੋ ਆਪਾਂ ਨਿਸ਼ਾਨਦੇਹੀ ਦੱਸਾਂਗੇ ਕਿ ਕਿਹੜਾ ਬੂਟਾ ਕਿੱਥੇ ਲੱਗਿਆ ਹੋਇਆ, ਤਾਂ ਜੋ ਜਦੋਂ ਵੀ ਕੱਖ ਕੰਡਾ ਕੱਢਣਾ ਜਾਂ ਹੋਰ ਸਾਂਭ ਸੰਭਾਲ ਕਰਨੀ ਹੈ, ਉਹ ਬੂਟਿਆਂ ਦਾ ਨੁਕਸਾਨ ਨਾ ਹੋਵੇ। ਪਾਰਕ ਦੇ ਬਾਹਰ ਗੇਟ 'ਤੇ ਕੁੱਲ 7 ਬੂਟੇ ਲੱਗੇ ਹੋਏ ਆ। ਸ਼ੁਰੂ 'ਚ ਇਹ ਬੂਟੇ ਸਾਰੇ ਜੋੜ ਤੋੜ ਦੇ ਲਾਏ ਸੀ, ਪਰ ਇਹਨਾਂ ਵਿੱਚੋਂ ਸਿਉਂਕ ਨਾਲ ਕੋਈ ਬੂਟੇ ਖਰਾਬ ਹੋ ਗਏ ਸੀ, ਇਸ ਲਈ ਹੁਣ ਰਲੇ ਮਿਲੇ ਜਿਹੇ ਬੂਟੇ ਆ। ਪਹਿਲੇ ਟਰੀ ਗਾਰਡ 'ਚ ਹੈ ਜੋੜ ਤੋੜ ਦਾ ਬੂਟਾ ਲੱਗਿਆ ਹੋਇਆ, ਦੂਜੇ ਵਿੱਚ ਬਾਲਮ ਖੀਰਾ, ਤੀਜੇ 'ਚ ਜੋੜ ਤੋੜ ਹੈ। ਫਿਰ ਗੇਟ ਦੇ ਪਿੰਡ ਵਾਲੇ ਪਾਸੇ ਜਿਹੜਾ ਪਹਿਲਾ ਬੂਟਾ, ਇਹ ਸੁਹਾਂਜਣ ਦਾ, ਉਦੋਂ ਅਗਲਾ ਅਮਲਤਾਸ ਹੈ, ਉਦੋਂ ਅਗਲਾ ਜੋੜ ਤੋੜ ਹੈ ਅਤੇ ਲਾਸਟ 'ਤੇ ਜਿਹੜਾ ਉਹ ਨੀਲੀ ਗੁਲਮੋਹਰ ਹੈ। ਸੋ ਇਹ ਬੂਟੇ ਬਾਹਰ ਲੱਗੇ ਹੋਏ ਅਤੇ ਹੁਣ ਚੱਲਦੇ ਹਾਂ ਆਪਾਂ ਅੰਦਰ, ਕਿਉਂਕਿ ਬਾਹਰਲੇ ਬੂਟਿਆਂ ਨੂੰ ਕੋਈ ਜ਼ਿਆਦਾ ਖਤਰਾ ਨਹੀਂ ਹੈ। ਬਾਹਰਲੇ ਪੌਦਿਆਂ ਨੂੰ ਨੁਕਸਾਨ ਦਾ ਕੋਈ ਜ਼ਿਆਦਾ ਖਤਰਾ ਨਹੀਂ ਹੈ, ਕਿਉਂਕਿ ਉੱਥੇ ਇਕੱਲੇ ਇਕੱਲੇ ਟਰੀ ਗਾਰਡ ਵਿੱਚ ਇੱਕ ਇੱਕ ਪੌਦਾ ਹੀ ਲੱਗਿਆ ਹੋਇਆ। ਜ਼ਿਆਦਾ ਖਤਰਾ ਆਪਣੇ ਪਾਰਕ ਦੇ ਅੰਦਰ ਹੀ ਹੈ, ਕਿਉਂਕਿ ਇੱਥੇ ਛੋਟੇ ਹਰਬਲ ਪੌਦੇ ਲੱਗੇ ਹੋਏ ਆ, ਜਿਨ੍ਹਾਂ ਦੀ ਪਹਿਚਾਣ ਜ਼ਿਆਦਾਤਰ ਵੀਰਾਂ ਨੂੰ ਨਹੀਂ ਹੋਵੇਗੀ। ਸੋ ਸਾਰੇ ਨੌਜਵਾਨ ਭਰਾਵਾਂ ਨੂੰ ਅਤੇ ਨਰੇਗਾ ਕਾਮਿਆਂ ਨੂੰ, ਜਦੋਂ ਵੀ ਤੁਸੀਂ ਇੱਥੇ ਕੰਮ ਕਰਨਾ ਤਾਂ ਜ਼ਰੂਰ ਧਿਆਨ ਰੱਖਿਓ ਕਿ ਇਹਨਾਂ ਬੂਟਿਆਂ ਦਾ ਨੁਕਸਾਨ ਨਾ ਹੋਵੇ। ਸ਼ੁਰੂ ਕਰਦੇ ਹਾਂ। ਇੱਧਰ ਸਭ ਤੋਂ ਪਹਿਲਾਂ ਲੱਗਿਆ ਹੋਇਆ ਐਲੋਵੀਰਾ, ਫਿਰ ਅਮਲਤਾਸ, ਬੋਗਨਵਿਲੀਆ, ਹਾਰ ਸ਼ਿੰਗਾਰ, ਗੁੜਹਲ, ਵਿੱਚ ਤੁਲਸੀ ਨਰੇਗਾ, ਇਹਨੂੰ ਤਾਂ ਸਾਰੇ ਜਾਣਦੇ ਹਨ। ਅੱਗੇ ਦੇਸੀ ਗੁਲਾਬ ਹੈ, ਗੁੜਹਲ ਹੈ, ਬਾਲਮ ਖੀਰਾ, ਕਨੇਰ, ਸੰਭਾਲੂ, ਸੁਹਾਂਜਣਾ, ਜੈਟਰੋਫਾ ਲਾਲ, ਸੰਭਾਲੂ, ਜੈਟਰੋਫਾ, ਬਾਲਮ ਖੀਰਾ ਅਤੇ ਸਾਹਮਣੀ ਕੰਧ 'ਤੇ ਨਾਲ ਨਾਲ ਬੋਗਨਵਿਲੀਆ ਦੀਆਂ ਵੇਲਾਂ ਵੀ ਲੱਗੀਆਂ ਹੋਈਆਂ। ਇਹ ਗੇਟ ਤੋਂ ਪਰਲੇ ਪਾਸੇ ਚੜ੍ਹਦੇ ਵਾਲੇ ਪਾਸੇ 3 ਹੈ, ਛਿਪਦੇ ਵਾਲੇ ਪਾਸੇ 4 ਹੈ। ਹੁਣ ਚੱਲਦੇ ਹਾਂ ਅੱਗੇ। ਇਹ ਬੂਟਾ ਸੰਭਾਲੂ ਦਾ, ਫਿਰ ਅਮਲਤਾਸ ਲੱਗਿਆ ਹੋਇਆ, ਕਨੇਰ, ਲਾਲ ਜੈਟਰੋਫਾ, ਇੱਥੇ ਵੀ ਅਮਲਤਾਸ ਲੱਗਿਆ ਹੋਇਆ ਸੀ। ਸੰਭਾਲੂ, ਬਾਲਮ ਖੀਰਾ, ਕਨੇਰ, ਅਮਲਤਾਸ, ਪਾਮ, ਜੈਟਰੋਫਾ, ਬਾਲਮ ਖੀਰਾ, ਪਾਮ, ਅਮਲਤਾਸ, ਟਕੋਮਾ, ਕਚਨਾਰ, ਕਨੇਰ, ਲਸੂੜਾ। ਦੋ ਬੂਟੇ ਲੱਗੇ ਹੋਏ ਆ, ਇੱਕ ਕਚਨਾਰ ਦਾ ਹੋਰ ਲੱਗਿਆ ਹੋਇਆ। ਕਨੇਰ ਤੇ ਖੂੰਜੇ ਤੇ ਫਿਰ ਬਾਲਮ ਖੀਰਾ ਲੱਗਿਆ ਹੋਇਆ। ਇਸ ਸਾਈਡ ਆਪਾਂ ਚੱਲ ਗਏ ਜਾਮਣ, ਪਹਿਲੀ ਬੁਰਜੀ ਨਾਲ ਜਾਮਣ ਲੱਗੀ ਹੋਈ ਹੈ। ਉਹਨਾਂ ਦੋਨਾਂ ਦੇ ਵਿਚਾਲੇ ਟਕੋਮਾ ਤੇ ਕਨੇਰ ਲੱਗਿਆ ਹੋਇਆ। ਅੱਗੇ ਫਿਰ ਜਾਮਣ ਹੈ, ਫਿਰ ਪਰਮਾਹ ਦਾ ਪੌਦਾ ਲੱਗਿਆ ਹੋਇਆ, ਨਾਲ ਹੀ ਕਨੇਰ ਲੱਗਿਆ ਹੋਇਆ, ਫਿਰ ਅਮਲਤਾਸ ਹੈ, ਪਾਮ, ਸਿੰਗਲ ਚਾਂਦਨੀ, ਬਾਲਮ ਖੀਰਾ, ਟਕੋਮਾ, ਪਾਮ, ਅਮਲਤਾਸ, ਅਮਰੂਦ, ਸਿੰਗਲ ਚਾਂਦਨੀ, ਕਨੇਰ, ਟਕੋਮਾ, ਅਮਲਤਾਸ, ਕਨੇਰ। ਜ਼ਿਆਦਾਤਰ ਪੌਦੇ ਆਪਾਂ ਇਹੋ ਜਿਹੇ ਲਾਏ ਹੋਏ ਜਿਹੜੇ ਘੱਟ ਪਾਣੀ ਨਾਲ ਹੋਣ, ਕਿਉਂਕਿ ਪਾਣੀ ਦੀ ਇੱਥੇ ਥੋੜ੍ਹੀ ਜਿਹੀ ਘਾਟ ਹੈ। ਫਿਰ ਬਿਲਕੁਲ ਖੂੰਜੇ 'ਤੇ ਬਾਲਮ ਖੀਰਾ ਲੱਗਿਆ ਹੋਇਆ ਅਤੇ ਇੱਥੋਂ ਹੀ ਜਿਹੜਾ ਬੰਬੀ ਦਾ ਪਾਣੀ ਆਉਂਦਾ, ਮੇਨ ਐਂਟਰੀ ਹੁੰਦੀ ਹੈ। ਇਧਰ ਟਕੋਮਾ, ਅਮਲਤਾਸ, ਟਕੋਮਾ, ਜਾਮਣ, ਟਕੋਮਾ, ਸੰਭਾਲੂ, ਅਰਜੁਨ, ਲਾਲ ਜਟਰੋਫਾ, ਅਮਲਤਾਸ, ਬਾਲਮ ਖੀਰਾ, ਕਨੇਰ, ਫਰਮਾ। ਇਹ ਆਪਾਂ ਆ ਗਏ ਵਿਚਾਲੇ। ਅਮਲਤਾਸ, ਕਨੇਰ, ਚਾਂਦਨੀ, ਅਰਜੁਨ, ਕਨੇਰ, ਸਿੰਗਲ ਚਾਂਦਨੀ, ਫਿਰ ਜਾਮਣ, ਅੜੂਸਾ। ਇੱਥੇ ਹਰਬਲ ਪੌਦੇ ਵੱਧ ਲੱਗੇ ਹੋਏ ਆ। ਜਿਹੜੀ ਆਪਾਂ ਫਸਟ ਵੜਦੇ ਆ, ਉਹਦੀ ਜਿਹੜੀ ਪਹਿਲੀ ਕੰਧ ਆ ਦੋਨੇ ਪਾਸੇ ਉਹਦੇ ਨਾਲ ਇਹ ਹੈਗਾ ਕਨੇਰ, ਅਮਲਤਾਸ, ਸੰਭਾਲੂ, ਖੂੰਜੇ ਤੇ ਲੱਗਿਆ ਹੋਇਆ ਆਪਣਾ ਅਰਜੁਨ, ਫਿਰ ਸੰਭਾਲੂ ਹੈ, ਅੜੂਸਾ। ਅੜੂਸੇ ਦੇ ਨਾਲ ਹੀ ਇਨਸੂਲਿਨ ਦਾ ਪੌਦਾ ਲੱਗਿਆ ਹੋਇਆ, ਅਮਲਤਾਸ ਹੈ। ਫਿਰ ਇੱਥੇ ਇੱਕ ਪੌਦਾ ਲੱਗਿਆ ਹੋਇਆ ਹੈ ਕੜੀ ਪੱਤੇ ਦਾ, ਗੁੜਹਲ, ਬਾਲਮ ਖੀਰਾ, ਮਰੂਆ ਤੁਲਸੀ ਤਾਂ ਲਗਭਗ ਸਾਰੇ ਹੀ ਜਾਣਦੇ ਆ। ਹਾਰ ਸ਼ਿੰਗਾਰ, ਪੁਦੀਨਾ, ਸੱਤ ਪੱਤੀਆ ਤੇ ਗੁੜਹਲ। ਗੇਟ ਕੋਲੇ ਆਪਾਂ ਆ ਗਏ, ਹੁਣ ਚੱਲਦੇ ਆਪਾਂ ਸੈਂਟਰ 'ਚ। ਪਹਿਲਾਂ ਆਪਾਂ ਗੇਟੋਂ ਵੜਦੇ ਖੱਬੇ ਹੱਥ ਇੱਧਰ ਲੱਗਿਆ ਹੋਇਆ ਜੀ ਮੌਲਸਰੀ, ਨੰਬਰ 2 ਤੇ ਕਦਮ, ਨੰਬਰ 3 ਤੇ ਜੈਟਰੋਫਾ ਜਾਂ ਨੀਲੀ ਗੁਲਮੋਹਰ, ਇਹ ਕਟਿੰਗ ਵਾਲੇ ਲੱਗੇ ਹੋਏ ਛੋਟੇ ਪੌਦੇ ਵਿਚਾਲੇ। ਨੰਬਰ 4 ਤੇ ਲੱਗਿਆ ਹੋਇਆ ਰਬੜ ਪਲਾਂਟ ਤੇ ਖੂੰਜੇ ਤੇ ਲੱਗਿਆ ਹੋਇਆ ਨੀਲੀ ਗੁਲਮੋਹਰ ਦਾ ਦੂਜਾ ਪੌਦਾ। ਇਸ ਤੋਂ ਅੱਗੇ ਇਸ ਦੇ ਨਾਲ ਹੀ ਇੱਥੇ ਚਾਰ ਪੌਦੇ ਲੱਗੇ ਹੋਏ ਆ ਲੈਮਨ ਗਰਾਸ ਦੇ। ਇਹਨੂੰ ਘਾਹ ਸਮਝ ਕੇ ਪੱਟ ਨਾ ਦਿਓ, ਇਹ ਬਹੁਤ ਦੂਰੋਂ ਲਿਆ ਕੇ ਲਾਏ ਸੀ। ਤੇ ਇਸ ਪਾਸੇ ਜਦੋਂ ਆਪਾਂ ਪਿੰਡ ਵਾਲੇ ਪਾਸੇ ਜਾਵਾਂਗੇ, ਇੱਧਰ ਹੈਗਾ ਬਿੱਲ ਪੱਤਰ, ਪਲਾਸ ਜਾਂ ਢੱਕ, ਇਹ ਵੀ ਬਹੁਤ ਦੂਰੋਂ ਲਿਆਂਦਾ ਸੀ। ਤੇ ਅੱਗੇ ਲਸੂੜਾ ਤੇ ਲਾਸਟ ਤੇ ਨਿੰਮ ਲੱਗਿਆ ਹੋਇਆ। ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਸਾਹਮਣੇ, ਜਿਹੜਾ ਇੱਥੇ ਖੂੰਜੇ ਤੇ ਪੌਦਾ ਲੱਗਿਆ ਹੋਇਆ ਇਹ ਹੈਗਾ ਗੁੱਲਰ ਦਾ। ਇਸ ਪਾਸੇ ਪਹਿਲਾ ਗੁਲਮੋਹਰ ਹੈ ਲਾਲ, ਦੂਜਾ ਅੰਬ ਹੈ, ਤੀਜਾ ਪੌਦਾ ਜਿਹੜਾ ਇਹ ਵੱਡਾ ਪੌਦੇ ਪੱਟ ਕੇ ਲਾਇਆ ਸੀ, ਦੇਖੋ ਹਰਾ ਹੋ ਜੇ ਤਾਂ, ਨਹੀਂ ਫਿਰ ਇੱਥੇ ਹੋਰ ਲਾਵਾਂਗੇ, ਹਰਾ ਹੀ ਹੈ। ਇਹ ਰੂੜੇ ਦਾ ਤੇ ਲਾਸਟ ਤੇ ਇੱਧਰ ਜਾਮਣ ਲੱਗੀ ਹੋਈ ਹੈ। ਤੇ ਵਿਚਾਲਿਓਂ ਜਿਹੜਾ ਚੜ੍ਹਦੇ ਵਾਲੇ ਪਾਸੇ ਰਾਹ ਇਹ 'ਤੇ ਲੱਗੇ ਹੋਏ ਆ। ਪਹਿਲਾ ਪੌਦਾ ਮੌਲਸਰੀ ਹੈ, ਫਿਰ ਲੈਮਨ ਗਰਾਸ ਹੈ, ਐਲੋਵੀਰਾ ਤੇ ਇਹ ਦੂਜਾ ਪੌਦਾ ਹੈ ਬਿੱਲ ਪੱਤਰ ਦਾ, ਮੌਲਸਰੀ, ਪਲਾਸ ਤੇ ਪਿਲਕਨ।
ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਗੇਟ ਵੱਲ। ਗੇਟ ਵਾਲਾ ਜਿਹੜਾ ਰਾਹ ਹੈ, ਉਹਦੇ ਦੋਨੇ ਪਾਸੇ ਲਾਏ ਹੋਏ ਆ, ਇੱਕ ਪਾਸੇ ਵੱਡੇ ਪੌਦੇ, ਇੱਕ ਪਾਸੇ ਛੋਟੇ ਪੌਦੇ। ਇੱਥੇ ਵੀ ਲੈਮਨ ਗ੍ਰਾਸ ਚਾਰ ਲੱਗੇ ਹੋਏ ਆ ਤੇ ਇਦੋਂ ਅੱਗੇ ਲੱਗਿਆ ਹੋਇਆ ਚੰਪਾ। ਇਹ ਛੋਟਾ ਪੌਦਾ ਇਸ ਵਾਰ ਹੀ ਲਾਇਆ, ਲਾਲ ਰੰਗ ਦਾ। ਇਹ ਕਰੀਮ ਰੰਗ ਦਾ ਹੀ ਹੈ ਚੰਪਾ। ਆ ਇਸ ਵਾਰ ਲਾਇਆ ਹੋਇਆ, ਹੁਣੇ ਲਾਇਆ। ਪਾਮ ਦਾ ਟਕੋਮਾ ਹੈ। ਚੰਪਾ ਲਾਲ ਰੰਗ ਦੀ, ਪਾਮ, ਸੰਭਾਲੂ ਤੇ ਲਾਸਟ ਤੇ ਟਕੋਮਾ। ਸੋ ਇਹ ਸੀ ਪੌਦੇ ਕਿੱਥੇ ਕਿੱਥੇ ਲੱਗੇ ਹੋਏ ਆ, ਕਿਹੜੇ ਕਿਹੜੇ ਲੱਗੇ ਹੋਏ ਆ। ਕੋਸ਼ਿਸ਼ ਕਰੋ ਵੀ ਜੇ ਕੋਈ ਪੌਦਾ ਸੁੱਕਦਾ ਤਾਂ ਇਹੀ ਪੌਦੇ ਦੇਖ ਕੇ ਲਾਏ ਜਾਣ।